ਦੇਖਦੇ ਹਾਂ G S T rate ਵੀ ਘਟ ਗਏ ਆ ਤੇ ਉੱਤੇ ਦੀਵਾਲੀ ਦੇ ਆਫਰ ਲਾਏ ਉਹ ਦੇਖਦੇ ਹਾਂ ਪਰਮਾਰ ਵਾਲਿਆਂ ਨੇ ਕੀ ਧਮਾਕੇ ਕੀਤੇ ਹੋ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਭਾਜੀ, ਕੀ ਰੇਟ ਲਾਏ? ਉਹ ਤੋਂ ਟੈਕਸ ਵੀ ਘਟ ਗਏ ਹੁਣ ਤਾਂ ਜੀ।
ਹਾਂ, G S T rate ਘਟ ਗਏ ਆ ਔਰ ਨਾਲ ਦੀਵਾਲੀ ਦੇ ਆਫਰ ਲੱਗ ਗਏ ਆ। ਸੋ ਪਰਮਾਰ ਵਾਲਿਆਂ ਨੇ ਕਰਤੇ ਧਮਾਕੇਦਾਰ ਰੇਟ, ਧਮਾਕੇਦਾਰ ਗਿਫਟ। ਸਭ ਤੋਂ ਪਹਿਲਾਂ ਗੱਲ ਕਰੀਏ ਬੱਤੀ ਇੰਚ L E D, ਬੱਤੀ ਇੰਚ L E D Android smart ਨਾਲ ਫਰੇਮਲੈਸ, ਫਰੇਮ ਵਾਲੀ ਨਹੀਂ ਹੋ, ਇੱਕ ਸਾਲ ਦੀ ਵਾਰੰਟੀ ਨਾਲ ਰੇਟ ਹੈਗਾ ਪੰਜ ਹਜ਼ਾਰ ਨੌਂ ਸੌ ਨੱਬੇ ਰੁਪਏ। ਇੱਥੇ ਬਸ ਨਹੀਂ, ਧਮਾਕਾ ਕਿੱਥੇ ਆ? ਤਰਤਾਲੀ ਇੰਚ L E D, ਤਰਤਾਲੀ ਇੰਚ L E D ਦਾ ਰੇਟ ਕਿੱਥੇ ਪਹੁੰਚਾਤਾ? ਸਮਾਰਟ ਐਂਡਰੋਇਡ ਫਰੇਮਲੈਸ ਸਿਰਫ ਨੜਿੰਨਵੇਂ ਸੌ ਨੱਬੇ। ਚਾਲੀ ਚੂਲੀ ਨਹੀਂ, ਪੂਰੀ ਕੋਰਨਰ ਟੂ ਕੋਰਨਰ ਤਰਤਾਲੀ ਹੋਏਗੀ, ਉੱਪਰ ਲੱਗੀ ਕੋਰਨਰ ਟੂ ਕੋਰਨਰ ਤਰਤਾਲੀ ਹੋਏਗੀ ਤੇ ਆਪਣੇ ਰੇਟ ਹੋਏਗਾ ਨੜਿੰਨਵੇਂ ਸੌ ਨੱਬੇ ਰੁਪਏ, G S T rate ਕੱਟ ਔਰ ਦੀਵਾਲੀ ਆਫਰ ਨਾਲ ਸਟਾਰਟ। ਇਸ ਤੋਂ ਬਾਅਦ ਧਮਾਕੇ ਹੋਰ ਵੀ ਹੋਰ ਵੀ ਪੈਂਡਿੰਗ ਹੈ। ਧਮਾਕੇ ਕਿੱਦਾਂ ਪੈਂਡਿੰਗ ਆ? ਬੱਤੀ ਇੰਚ ਦੀ L E D ਸਿਰਫ ਅੱਠ ਹਜ਼ਾਰ ਨੌਂ ਸੌ ਨੱਬੇ ਰੁਪਏ ਦੀ, ਇੱਕ ਸਾਲ 'ਚ ਖਰਾਬ ਕਰੋ, ਪੀਸ ਦਾ ਪੀਸ ਰਿਪਲੇਸਮੈਂਟ ਨਵਾਂ, ਐਂਡਰੋਇਡ ਸਮਾਰਟ ਫਰੇਮਲੈਸ ਤਾਂ ਹੈਗੀ ਹੈਗੀ ਆ। ਪਲੱਸ ਇਹਦੇ ਨਾਲ ਦੀਵਾਲੀ ਗਿਫਟ ਕੀ ਹੈ? ਪੰਜ ਸਟਾਰ I S I ਜਿਹੜਾ ਗੀਜ਼ਰ ਆ, ਉਹ ਬਿਲਕੁਲ ਦੇਵਾਂਗੇ ਫ੍ਰੀ, ਜਿਹਦਾ ਐਮ ਆਰ ਪੀ ਹੋਏਗਾ ਛੇ ਹਜ਼ਾਰ ਨੌਂ ਸੌ ਨੱਬੇ ਰੁਪਏ ਦਾ। ਇੱਥੇ ਤੋਂ ਬਾਅਦ ਤਰਤਾਲੀ ਇੰਚ ਵਿੱਚ ਹੋਰ ਧਮਾਕਾ, ਇੱਕ ਸਾਲ ਦੀ ਪੀਸ ਟੂ ਪੀਸ ਰਿਪਲੇਸਮੈਂਟ ਵਾਲੀ ਗਾਰੰਟੀ ਵਾਲੀ L E D ਸਿਰਫ ਤੇਰਾਂ ਹਜ਼ਾਰ ਨੌਂ ਸੌ ਨੱਬੇ ਰੁਪਏ ਦੀ, ਨਾਲ ਇਹਦੇ ਵੀ ਪੱਚੀ ਲੀਟਰ ਗੀਜ਼ਰ ਦੇਵਾਂਗੇ ਬਿਲਕੁਲ ਫ੍ਰੀ। ਰੇਟ ਤੋੜ ਤੇ ਆ, ਚੈਲੰਜ ਆ, ਨਾ ਕੋਈ ਰੇਟ ਦੇ ਸਕਦਾ, ਨਾ ਕੋਈ ਅਫੋਰਡ ਕਰ ਸਕਦਾ ਆ। ਸਿਰਫ ਮਿਲਣਗੇ ਓਨਲੀ ਪੰਜਾਬ ਦੇ ਮਸ਼ਹੂਰ ਹੋਲਸੇਲ ਰੇਟਾਂ ਵਾਲੇ Parmar Electronics, ਜਿਹੜੇ ਹੈਗੇ ਅਥੋਰਟਾਈਜ਼ ਡੀਲਰ ਸੋਨੀ ਦੇ, ਸੈਮਸੰਗ ਦੇ, L G ਦੇ, ਹਾਈਸੈਂਸ ਦੇ ਤੇ ਹੋਰ ਹੀ ਬਹੁਤ ਸਾਰੀ ਕੰਪਨੀਆਂ ਦੇ। ਸਾਡੇ ਕੋਲ ਸਾਈਜ਼ ਬੱਤੀ ਇੰਚ ਤੋਂ ਲੈ ਕੇ ਪਚੱਤਰ ਇੰਚ ਤੱਕ ਇਨ ਸਟਾਕ ਪਏ ਹੁੰਦੀ ਆ। ਡਿਸਪਲੇ ਵਗੈਰਾ ਦਿਖਾ ਦਿੱਤੀ ਜਾਵੇ ਇੱਕ ਵਾਰੀ ਮਾੜੀ ਜਿਹਾ। ਬਾਬਾ ਬਾਬਾ ਡਿਸਪਲੇ ਲਗਾਈ ਹੁੰਦੀ ਆਪਾਂ ਤੇ ਔਰ ਵਾਜਬ ਰੇਟ, ਫਿਕਸ ਪ੍ਰਾਈਸ, ਬਿਨਾ ਬਾਰਗਿੰਗ, ਬਿਨਾ ਭਾਅਦਾਰੀ ਤੋਂ ਲੈਣ ਲਈ ਸਿਰਦਰਦੀ ਫ੍ਰੀ ਰੇਟ ਲੈਣਾ ਆ ਤੇ ਓਨਲੀ ਆਣਾ ਪਏਗਾ ਪੰਜਾਬ ਦੇ ਮਸ਼ਹੂਰ ਹੋਲਸੇਲ ਰੇਟਾਂ ਵਾਲੇ Parmar Electronics Kot Fatuhi ਵਾਲਿਆਂ ਦੇ। ਧੰਨਵਾਦ।